ਜਾਦੂ ਚੱਲ ਗਿਆ, ਜਾਦੂ ਚੱਲ ਗਿਆ, ਓ ਤੇਰਾ
ਜਾਦੂਗਰ, ਜਾਦੂਗਰ, ਜਾਦੂਗਰ। ਆਓ ਖੜਕਾ ਦੜਕਾ, ਇਹ ਯਾਦਾ ਸਰਪੰਚ ਹੈ, ਇਹ ਦੁਨੀਆ ਦਾ ਬੱਬਰ ਸ਼ੇਰ ਹੈ, ਉਹ ਦੁਨੀਆ ਦੇ
ਆਹ ਕੀ ਹੋ ਗਿਆ? ਆਹ ਕੀ ਹੋ ਗਿਆ?
ਦਾ ਬਹੁਤ ਵੱਡਾ ਯੋਗਦਾਨ, ਸਾਰਿਆਂ ਦਾ ਧੰਨਵਾਦ। ਸੈਂਡ, ਰੈੱਡ ਸੈਂਡ ਦਾ, ਉਹ ਸਾਹਮਣੇ ਜਾਦੂਗਰ।
100 ਡਾਲਰ ਦੀ ਤੀਜੀ ਆ ਮੈਨੂੰ ਲੱਗਦਾ ਮਦਨ ਗੋਪਾਲ। ਉਹ 100 ਡਾਲਰ ਆ ਓਏ, ਉਹ ਜਾਦੂਗਰਾ, ਉਹ 100 ਡਾਲਰ, ਉਹ ਜਾਦੂਗਰਾ, 100 ਡਾਲਰ ਖਿੱਚ, ਖਿੱਚ, ਖਿੱਚ ਕਿ ਮੈਨੂੰ ਖਿੱਚ ਲਾ ਵੈਰੀਆ, ਖਿੱਚ ਲਾ ਚੁਬਾਰੇ ਵਿੱਚੋਂ ਐਂ ਕਰਕੇ ਓਏ ਮੈਨੂੰ ਖਿੱਚ ਲਾ ਹੋਇਆ। ਹੁਣ ਵੇਖਾਂਗੇ ਚਾਰਾਂ ਚੋਂ ਯਾਦਾ ਸਰਪੰਚ ਇੱਕ ਪਾਸੇ ਹੈ ਤੇ ਨਾਲ ਕੌਂਕਿਆਂ ਵਾਲਾ ਮੋਟਾ ਗਿੰਨੀ ਮਹਿਮਦ ਵਾਲੀਆ। ਚਾਰਾਂ ਚੋਂ ਮੁਕਾਬਲਾ ਕਿਹਦਾ ਸਰਪੰਚ ਨਾਲ? ਆਓ ਬੱਲੇ, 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 ਬੱਲੇ। ਆਓ ਖੜਕਾ ਦੜਕਾ, ਇਹ ਯਾਦਾ ਸਰਪੰਚ ਹੈ, ਇਹ ਦੁਨੀਆ ਦਾ ਬੱਬਰ ਸ਼ੇਰ ਹੈ, ਉਹ ਦੁਨੀਆ ਦੇ ਸਾਰੇ ਮੁਲਕਾਂ 'ਚ ਖੇਡਿਆ, ਜਿੱਥੇ ਜਿੱਥੇ ਕੌਡੀ ਹੁੰਦੀ ਹੈ। ਇਹ ਆ ਯਾਦਾ ਸਰਪੰਚ ਮੇਰੇ ਵੀਰੋ। ਦੂਜੀ ਪੈ ਗਈ 100 ਡਾਲਰ ਦੀ, ਲੈ ਵੀ ਖੇਡ ਪਾਕਿਸਤਾਨ।
ਲਓ ਸਾਹਮਣੇ ਕਹਿੰਦੇ ਮੇਰੇ ਵੀ ਉਸ ਸਮੇਂ ਬੁਲਟ ਖੀਰਾਂ ਵਾਲੀਆ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ 100 ਡਾਲਰ ਦੀ। ਆ ਦੂਜੀ ਕਬੱਡੀ ਆ ਸੰਧੂਆ, ਆਹ ਦੇਖ ਜਾਦੂਗਰ, ਜਾਦੂਗਰ,
ਜਾਦੂਗਰ,
ਜਾਦੂ, ਜਾਦੂਗਰ ਚੱਲ ਗਿਆ, ਜਾਦੂ ਚੱਲ ਗਿਆ, ਓ ਤੇਰਾ
ਜਾਦੂਗਰ, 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 ਪਰ ਬੁਲਟ ਰੁਕਦਾ ਕਿੱਥੇ ਐ? ਗੋਪੀ ਸ਼ੋ ਫੈਸਲਾਬਾਦ ਦੀ ਧਰਤੀ ਦਾ। ਓ ਬੱਲੇ, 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 ਓਏ ਨਹੀਂ ਰੀਸਾਂ, ਆਓ ਲੈ ਗਿਆ ਤੂੰ।
ਇਹ ਪਾਕਿਸਤਾਨ ਤੋਂ ਪਲੇਅਰ ਸਾਡੇ ਕੱਪ ਤੇ ਖੇਡਣ ਆਇਆ ਹੈ, ਇਹਨਾਂ ਦਾ ਧੰਨਵਾਦ ਕਰਦੇ ਹੋ। ਗੁਰਿੰਦਰ ਗਿੱਲ ਧੰਨਵਾਦ ਹੈ ਸਾਡੇ ਆ ਪਾਕਿਸਤਾਨ ਦੇ ਮੁੰਡਿਆਂ ਦਾ। ਆਓ ਸਾਹਮਣੇ ਆ ਮੁੰਡਾ ਪਾਕਿਸਤਾਨ ਤੋਂ ਆਇਆ ਹੈ, ਇਹਨੂੰ ਜਾਦੂਗਰ ਕਹਿੰਦੇ ਆ। ਪਰ ਦੂਸਰੇ ਬੰਨੇ ਜੋਤਾ ਮੇਰੇ ਵੀਰੋ ਮਹਿਮਦ ਵਾਲੀਆ ਆਪਣੀ ਟੀਮ ਲਈ ਨੰਬਰ ਦਾ ਵਾਧਾ ਕਰਦਾ ਹੋਇਆ। ਉਧਰ 50 ਬੜੀ ਤਕੜੀ ਕਬੱਡੀ ਖੇਡੀ ਹੈ ਆ ਸੰਦੀਪ ਦੀ ਕਬੱਡੀ ਦਾ ਵਾਰਸ ਮੇਰੇ ਵੀਰੋ। ਇਸ ਸਮੇਂ ਮਹਿਮਦਵਾਲ ਦੀ ਧਰਤੀ ਦਾ ਜੋਤਾ ਆ ਮੈਚ ਦੀ ਪਹਿਲੀ ਕਬੱਡੀ ਪਾ ਰਿਹਾ ਹੈ। ਔਰ ਦੂਸਰੇ ਬੰਨੇ ਲਹਿੰਦੇ ਪੰਜਾਬ ਦੀ ਧਰਤੀ ਦਾ ਜਾਦੂਗਰ ਕਹਿੰਦੀ ਆ ਦੁਨੀਆ, ਇਸ ਸਮੇਂ ਕੋਸ਼ਿਸ਼ ਕਰਦਾ ਹੈ, ਦੇਖੋ ਪਹਿਲੀ ਰੇਡ ਤੇ।
ਪਾਕਿਸਤਾਨ ਵਾਲਾ ਇਹ ਜਾਦੂਗਰ ਹੈ, ਇਹ 51 ਸ਼ਹਿਜ਼ਾਦਾ ਮੇਰੇ ਵੀਰੋ, ਫੈਸਲਾਬਾਦ ਦੀ ਧਰਤੀ ਦਾ। ਓ ਬੱਲੇ, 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 ਓਏ ਨਹੀਂ ਰੀਸਾਂ, ਆਓ ਲੈ ਗਿਆ ਧੂਕੇ ਬੱਬਰ ਸ਼ੇਰ ਦਾ।
ਇਨਾਮ ਦਾ 1 ਡਾਲਰ ਹੀ ਬੜਾ ਹੁੰਦਾ।
ਨਹੀਂ, ਨਹੀਂ, ਮੈਂ ਪੁੱਛਣਾ 1 ਡਾਲਰ ਨਹੀਂ, ਕਿੰਨੇ ਰੁਪਈਆਂ 'ਚ? 1 ਡਾਲਰ ਕਿੰਨੇ ਦਾ ਤੁਹਾਡੇ ਪਾਕਿਸਤਾਨ 'ਚ? ਅੰਦਾਜ਼ਾ ਨਹੀਂ ਕਹਿੰਦਾ, ਜਿੱਥੋਂ ਤੱਕ ਮੈਨੂੰ ਅੰਦਾਜ਼ਾ ਹੈ, ਘੱਟੋ ਘੱਟ 75 ਤੋਂ ਉੱਪਰ ਹੋਣਾ ਹੈ। ਇੱਥੋਂ ਤੱਕ ਮੈਨੂੰ ਲੱਗਦਾ ਹੈ। ਤੇ ਲੈ ਵੀ ਗੱਲ ਸੁਣ ਲੈ ਮਾਨਿਆ, ਹੁਣ ਪਾਕਿਸਤਾਨ ਤੋਂ ਖੇਡਣ ਆਇਆ, ਇੱਥੇ ਆਸਟ੍ਰੇਲੀਆ ਵਾਲੇ ਨੇ, ਇਹਨਾਂ ਨੇ ਡਾਲਰ ਲਾਉਣੇ।